ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ YouTube channel Gagga Raisar ਤੇ ਇੱਕ shonk kabootarbazi ਦਾ Facebook page ਦੇਖ ਰਹੇ ਆ, ਤੇ ਅੱਜ ਆਪਣਾ ਭਰਾ ਮਿਲਣ ਆਇਆ ਸੀਗਾ ਬਾਈ ਹੈਪੀ ਬਾਘੇ ਪੁਰਾਣੇ ਤੋਂ। ਤੇ ਬਾਈ ਨੇ ਬਹੁਤ ਵਾਰੀ ਮੈਸੇਜ ਕਰਿਆ ਸੀਗਾ ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ, YouTube ਤੇ ਵੀ ਤੇ WhatsApp ਤੇ ਵੀ, ਬਾਈ ਆਉਣਾ ਗਾ। ਮੈਂ ਇਹਨੂੰ ਹਮੇਸ਼ਾ ਬਾਈ ਨੂੰ ਐਂ ਕਹਿੰਦਾ ਸੀ ਵੀ ਕੋਈ ਨਾ ਯਾਰ ਬਾਈ, ਮਿਲ ਕੇ ਕਿਹੜਾ ਕੋਈ ਲਹਿਦਾ ਹੋ ਜਾਂਦਾ, ਵੀ ਆਪਣਾ ਹੀ ਪਿਆਰ ਵਧੀਆ, ਵੀ ਚੱਲ ਸੁਣਦਾ ਹਨਾ ਤੂੰ ਵੀਡੀਓ ਦੇਖਦਾ। ਤੇ ਕਿਉਂਕਿ ਮੈਨੂੰ ਵੀ ਯਾਰ ਐਂ ਫੀਲ ਹੁੰਦਾ ਹੁੰਦਾ ਸੀਗਾ ਵੀ ਮੈਂ ਅੱਗੇ ਵੀ ਹੁਣ ਬਹੁਤ ਬੰਦਿਆਂ ਨੂੰ ਐਂ ਕਹਿ ਦੇਣਾ ਵੀ ਯਾਰ ਰਹਿਣ ਦਿਓ ਬਾਈ ਆਉਣ ਨੂੰ, ਵੀ ਯਾਰ ਕੀ ਕਰਨਾ ਹਨਾ। ਤੇ ਚੱਲ ਬਾਈ ਅੱਜ ਬਿਨਾਂ ਦੱਸੀ ਆ ਗਿਆ, ਜਿਵੇਂ ਕਹਿੰਦੇ ਹੁੰਦੇ ਵੀ ਮੈਂ ਤਾਂ ਬਾਈ ਨੂੰ ਜਵਾਬ ਦੇਈ ਜਾਂਦਾ ਸੀ ਤੇ ਬਾਈ ਨੂੰ ਸ਼ਾਇਦ ਐਂ ਹੋ ਗਿਆ ਵੀ ਪਤਾ ਨਹੀਂ ਕਿਹੜੀ ਗੱਲੋਂ ਜਵਾਬ ਦਿੰਦਾ, ਵੀ ਆਪਾਂ ਯਾਰ ਜਾ ਕੇ ਹੀ ਆਉਣਾ ਹਨਾ, ਵੀ ਕੋਈ ਹੁੰਦੀ ਆ ਮਨ ਦੇ ਵਿੱਚ ਬੰਦੇ ਦੀ ਰੀਝ। ਤੇ ਬਾਈ ਦਾ ਬਹੁਤ ਧੰਨਵਾਦ, ਤੇ ਬਾਈ gift ਵੀ ਲੈ ਕੇ ਆਇਆ। ਕਿਵੇਂ ਬਾਈ ਮਨ ਦੇ ਵਿੱਚ ਕਿਵੇਂ ਆਇਆ ਵਿਚਾਰ?
ਨਹੀਂ ਬਸ ਬਾਈ ਐ ਇੰਟਰਵਿਊਆਂ ਦੇਖ ਕੇ ਸੀਗਾ ਵੀ ਬਾਈ ਨੂੰ ਮਿਲਣਾ ਜ਼ਰੂਰ ਆ।
ਠੀਕ ਆ,
ਕਾਫੀ ਟਾਈਮ ਹੋ ਗਿਆ, ਪੰਜ ਛੇ ਸਾਲ ਹੀ ਹੋ ਗਏ।
ਠੀਕ ਆ।
ਹਾਂ ਵੀ ਮਨ 'ਚ ਇੱਛਾ ਸੀਗੀ ਵੀ ਬਾਈ ਇੰਟਰਵਿਊ ਵਧੀਆ ਕਰਦਾ, ਵੀ ਬਾਈ ਨੂੰ ਇੱਕ ਵਾਰੀ ਮਿਲ ਕੇ ਜ਼ਰੂਰ ਆਉਣਾ।
ਬਾਈ ਦੀ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ, ਬਾਈ ਦੇ ਕਬੂਤਰ ਤਾਂ ਰੱਖੇ ਹੋਏ ਆ, ਯਾਨੀ ਕਿ ਸ਼ੌਂਕ ਨੂੰ ਹੀ ਰੱਖੇ ਹੋਏ ਆ, ਵੀ ਬਾਜ਼ੀਆਂ ਨਹੀਂ ਛੱਡਦਾ ਹੈਗਾ, ਕੰਮ ਕਰਦਾ ਬਾਈ ਨਾਲ ਨਾਲ ਵਧੀਆ ਆਪਦੀ ਜੌਬ, ਪ੍ਰੋਫੈਸ਼ਨਲ ਜੌਬ ਜਿਵੇਂ ਆਪ ਕਹਿ ਦਿੰਦੇ ਆ, ਵਧੀਆ ਜੌਬ ਆ ਯਾਰ ਬਾਈ ਦੀ। ਮੈਂ ਸਾਰੇ ਭਰਾਵਾਂ ਨੂੰ ਐਂ ਕਹਿਣਾ ਵੀ ਆਪਦਾ ਕੰਮ ਕਰੋ, ਜੇ ਤੁਹਾਨੂੰ ਕੋਈ ਸ਼ੌਂਕ ਹੈਗਾ ਨਾਲ ਕਰ ਲਓ, ਜੇ ਤੁਹਾਡੇ ਕੋਲ ਟਾਈਮ ਆ ਤਾਂ, ਪਰ ਕੰਮ ਜ਼ਰੂਰੀ ਆ, ਪਰਿਵਾਰ ਪਹਿਲਾਂ। ਬਾਈ ਨੂੰ ਉਹੀ ਚੀਜ਼ ਹੁਣ ਵੀ ਬਾਈ ਨੇ ਮੈਨੂੰ ਇਹੀ ਦੱਸੀ, ਕਹਿੰਦਾ ਬਾਈ ਪਰਿਵਾਰ ਪਹਿਲਾਂ, ਵੀ ਮੈਂ ਦੇਖਦਾ ਰਹਿਣਾ ਵੀਡੀਓ ਸੁਣਦਾ, ਵਧੀਆ ਲੱਗਦੀਆਂ ਕਰਕੇ ਆਪਾਂ ਤਾਂ ਮਿਲਣ ਆਏ ਆ। ਤੇ ਬਾਈ ਦਾ ਬਹੁਤ ਧੰਨਵਾਦ ਆ। ਤੇ ਬਾਈ gift ਲੱਗਿਆ, ਕੀ ਲੈ ਕੇ ਆਂਦਾ ਬਾਈ? ਖੋਲ ਲਾ ਤੁਸੀਂ, ਖੋਲ
ਦੇਖੋ ਬਾਈ ਖੋਲ ਕੇ ਤੁਸੀਂ। ਨਹੀਂ ਨਹੀਂ ਦੇਖੋ ਖੋਲੋ।
ਖੋਲਦੇ ਆਪਾਂ ਬਾਈ।
ਹਾਂ ਬਾਈ।
ਹਾਏ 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 ਹਾਏ, ਬਾਈ ਨੇ ਬਹੁਤ ਘੈਂਟ ਚੀਜ਼ ਦੇਣ ਆਇਆ, ਸਿਰੇ ਹੀ ਲਾ ਤਾ। ਪਹਿਲੀ ਵਾਰੀ ਆਹ gift ਪਹਿਲੀ ਵਾਰੀ ਮਿਲ ਰਿਹਾ ਆਪਾਂ ਨੂੰ, ਵੀ ਆਪਣੀਆਂ ਜਿੰਨੀਆਂ ਫੋਟੋਆਂ ਸੀਗੀਆਂ ਬਾਈ ਨੂੰ ਘੈਂਟ ਲੱਗੀਆਂ ਸਾਰੀਆਂ ਬਾਈ ਨੇ ਯਾਰ ਜਿਵੇਂ ਕਹਿੰਦਾ ਲਾ ਕੇ ਭੇਜੀਆਂ। ਬਾਈ ਨੇ ਦਿਲ ਖੁਸ਼ ਕਰਤਾ ਤੇ ਦਿਲ ਦੇ ਕਰੀਬ ਹੀ ਹੋ ਗਿਆ। ਇਹ ਪਿਆਰ ਹੁੰਦਾ ਹੈਗਾ, ਇਹ ਬਹੁਤ ਘੱਟ ਬੰਦਿਆਂ ਨੂੰ ਮਿਲਦਾ। ਜਿਵੇਂ ਕਹਿੰਦੇ ਵੀ ਪੈਸਾ ਤਾਂ ਯਾਰ ਕਮਾਇਆ ਜਾ ਸਕਦਾ, ਪਰ ਜਿਹੜੀ ਆਹ ਇੱਜ਼ਤ ਆ ਨਾ, ਇਹ ਬਾਈ ਪੈਸੇ ਨਾਲ ਨਹੀਂ ਕਮਾਈ ਜਾ ਸਕਦੀ। ਇਹ ਤਾਂ ਜੇ ਕਿਸੇ ਨਾਲ ਦਿਲ ਮਿਲੂਗਾ ਤਾਂ ਹੀ ਬੰਦਾ ਕਮਾਊ। ਇਹ ਕਿੱਥੋਂ ਚੱਕੀਆਂ ਬਾਈ ਫੋਟੋਆਂ ਫਿਰ?
ਇਹ ਬਈ ਆਪਣਾ ਤੁਹਾਡੀਆਂ ਪਾਈਆਂ ਵੀਆਂ ਫੇਸਬੁੱਕ ਵਗੈਰਾ ਤੇ, ਉਹ ਤੋਂ ਚੱਕੀਆਂ ਵੀਆਂ।
ਠੀਕ ਆ। ਨਹੀਂ ਯਾਰ ਵਿੱਚ ਤਾਂ ਫੋਟੋਆਂ ਮੇਰੇ ਕੋਲ ਵੀ ਹੈ ਨਹੀਂ ਜਿਹੜੀਆਂ ਉਹ ਪਾਈਆਂ ਪਈਆਂ ਬਾਈ ਵਿੱਚ ਤੇਰੀਆਂ ਯਾਰ। ਬਹੁਤ ਧੰਨਵਾਦ ਆ ਭਰਾ ਮੇਰੇ, ਤੇ ਬਹੁਤ ਦਿਲ ਖੁਸ਼ ਹੋਇਆ ਬਾਈ। ਆ ਵੀ ਲਈ ਫਿਰਦਾ, ਇੱਕ ਚੀਜ਼ ਹੀ ਦੇ ਦਿੰਦਾ ਯਾਰ ਹੁਣ ਕਾਹਨੂੰ।
ਅੱਛਾ।
ਪਿਆਰ ਨਾਲ ਹੀ ਖੋਲਾਂਗੇ ਆਪਾਂ। ਉਹ ਬਾਈ ਇਹ ਵੀ ਮੈਨੂੰ ਲੱਗਦਾ ਫੋਟੋ ਹੀ ਹੋਊ, ਇਹਦੀ ਤਾਂ ਆਪਦੀ ਪਾ ਕੇ ਲਿਆਂਦਾ। ਲੈ ਬਾਈ, ਬਾਈ ਇੱਕ ਕੱਪ ਲੈ ਗਿਆ ਤੇ ਆ ਵੀ ਆਪਾਂ ਬਹੁਤ ਬੰਦਿਆਂ ਦੇ ਦੇਖਦੇ ਸੀ ਹਨਾ ਪਏ, ਤੇ ਬਾਈ ਨੇ ਇਹਤੇ ਵੀ ਆਪਣੀ ਫੋਟੋ ਛਪਾਤੀ। ਪਰ ਮੈਨੂੰ ਇੱਕ ਗੱਲ ਦਾ ਹੁਣ ਗੁੱਸਾ ਰਹਿ ਗਿਆ ਬਾਈ ਨਾਲ ਵੀ ਇੱਕ ਫੋਟੋ ਆਪਦੀ ਛਪਾਉਣੀ ਸੀ ਨਾਲ ਹਨਾ, ਵੀ ਮੇਰੇ ਕੋਲ ਯਾਦ ਫਿਰ ਬਾਈ ਦੀ ਯਾਦਗਾਰ ਕਾਹਦੀ ਰਹਿ ਗਈ ਵੀ ਬਾਈ ਆਇਆ ਸੀ ਆਪਣੇ ਕੋਲੇ ਹਨਾ, ਵੀ ਇੱਕ ਫੋਟੋ ਆਪਦੀ ਇੱਕ ਫੋਟੋ ਮੇਰੀ ਛਪਾਉਣੀ ਸੀਗੀ। ਤੇ ਬਹੁਤ ਧੰਨਵਾਦ ਆ ਬਾਈ ਯਾਰ।
ਕੋਈ ਨਹੀਂ ਪਤਾ।
ਤੇ ਗੁਰੂ ਮਹਾਰਾਜ ਆਪਾਂ ਤਾਂ ਕਹਿੰਦੇ ਆ ਭਰਾ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਤੇ ਪ੍ਰਮਾਤਮਾ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਬਹੁਤ ਧੰਨਵਾਦ ਆ ਵੀਰੇ ਵੀ ਜਿਹੜਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਇੰਨਾ ਪਿਆਰ ਕਿਸੇ ਬੰਦੇ ਨੂੰ ਦੇਣਾ ਪੂਰੀ ਦੁਨੀਆ ਦੇ ਵਿੱਚੋਂ ਲੱਭ ਕੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਹਨਾ। ਤੇ ਬਹੁਤ ਧੰਨਵਾਦ ਆ ਜੀ ਸਾਰੇ ਭਰਾਵਾਂ ਦਾ ਤੇ ਬਾਈ ਦਾ ਵੀ, ਹੈਪੀ ਬਾਘੇ ਪੁਰਾਣੇ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।